ਬੇਬੇ।
ਹਾਂ।
ਕਮਾਲ ਕਰਤੀ ਉਦਣ।
ਬਹੁਤ।
ਬਹੁਤ ਵਧੀਆ।
ਬਹੁਤ।
ਹਾਂ।
ਉਹ ਮਖੌਲ ਕਰਦੇ ਨਿਆਣੇ।
ਅੱਛਾ, ਕਿਆ ਕਹਿੰਦੇ?
ਕਹਿੰਦੇ ਸਾਡੀ ਬੇਬੇ ਦੇਖ ਲੈ ਕਿੱਕਣ ਬੋਲਦੀ ਹੈ।
ਨਾ ਨਾ, ਬਹੁਤ ਵਧੀਆ।
ਫਿਰ ਅੰਮ੍ਰਿਤਸਰ ਤੇ ਆਇਆ, ਸਾਡੇ ਅੰਮ੍ਰਿਤਸਰ ਤੇ ਵੀ ਗਾਹਾਂ ਪਰਾਂ ਤੇ।
ਅੱਛਾ।
ਇਹ ਮੇਰੇ ਨਿਆਣਿਆਂ ਦੀ ਭੂਆ ਉੱਥੇ। ਉਹ ਬਹੁਤ ਹੱਸੇ।
ਕਿਆ ਕਹਿੰਦੇ?
ਕਹਿੰਦੇ ਸਾਡੀ ਮਾਮੀ ਦੀ ਇੰਟਰਵਿਊ ਲੈਂਦੇ।
ਫਿਲਮਾਂ 'ਚ ਕੰਮ ਮਿਲੂਗਾ ਹੁਣ ਤੁਹਾਨੂੰ।
ਹੈਂ?
ਪੰਜਾਬੀ ਫਿਲਮਾਂ 'ਚ।
ਕਿੱਥੇ?
ਸਿਨੇਮੇ 'ਚ ਕੰਮ ਮਿਲੂਗਾ ਤੁਹਾਨੂੰ ਹੁਣ।
ਸਿਨੇਮੇ 'ਚ?
ਹਾਂ, ਲੈ ਜਾਣਾ ਤੁਹਾਨੂੰ ਆਪਾਂ ਨੇ। ਲਓ ਜੀ, ਹੈਂ, ਆਹ ਦੇਖੋ ਜੀ, ਬੇਬੇ ਮਹਿੰਦਰ ਕੌਰ, 104 ਸਾਲ ਦੀ ਉਮਰ ਜੀ, ਕਮਾਲ ਕਰਤਾ ਜੀ ਬੇਬੇ।
ਹਾਂ। ਤੁਹਾਨੂੰ ਵੀ ਕੁਛ ਬਣਦਾ ਹੈ, ਮੈਨੂੰ ਲੱਗਦਾ।
ਹਾਂਜੀ?
ਤੁਹਾਨੂੰ ਵੀ ਕੋਈ ਬਣਦਾ ਹੋਣਾ ਹੈ।
ਸੁਣਿਓ ਜਰਾ, ਗੱਲ ਸੁਣੋ ਜਰਾ ਬੇਬੇ ਦੀ। ਹਾਂਜੀ?
ਮੈਂ ਕਿਹਾ ਤੁਹਾਨੂੰ ਵੀ ਕੋਈ ਬਣਦਾ ਹੋਣਾ ਤਾਂ।
ਤੁਹਾਨੂੰ ਕਿਹਨੇ ਦੱਸਿਆ ਬਣਦਾ?
ਹਾਂ, ਹੋਰ ਉਂਝ ਫਿਰਦੇ ਰਾਤ ਨੂੰ।
ਅੱਛਾ ਬੇਬੇ, ਪਿਆਰ ਹੈ, ਪਿਆਰ ਕਰਕੇ ਆਉਂਦੇ ਅਸੀਂ।
ਅੱਛਾ।
ਹਾਂ, ਪਿਆਰ ਕਰਕੇ ਆਉਂਦੇ ਆ, ਬਣਦਾ ਵੀ ਹੈ, ਤੁਹਾਡਾ ਆਸ਼ੀਰਵਾਦ ਚਾਹੀਦਾ।
ਅਬ ਇਹ ਦੁਨੀਆ ਖਾਣਾ ਵੀ ਹੈ।
ਹਾਂ, ਸਹੀ ਕੰਮ ਕਰ ਰਹੇ?
ਸਹੀ ਕੰਮ ਹੈ।
ਕੰਮ ਸਹੀ ਹੈ?
ਹਾਂ।
ਵਧੀਆ ਨਾ?
ਵਧੀਆ, ਬਹੁਤ ਸੋਹਣਾ।
ਹਾਂ।
ਆਪਣਾ ਕਾਰੋਬਾਰ ਕਿਹਾ ਹੀ ਹੋਇਆ, ਚੰਗਾ ਹੁੰਦਾ।
ਹਾਂ, ਚੰਗਾ ਹੁੰਦਾ ਹੈ। ਠੀਕ ਹੈ।
ਹਾਂ।
ਆਪਣਾ ਕਾਰੋਬਾਰ ਹੋਇਆ ਚੰਗਾ ਹੁੰਦਾ ਹੈ ਜੀ।
ਹਾਂ।
ਕੈਨੇਡਾ ਤੇ ਫੋਨ ਆਇਆ?
ਹੈਂ?
ਕੈਨੇਡਾ?
ਕੈਨੇਡਾ ਤੇ ਵੀ ਆਇਆ। ਪਹਿਲਾਂ ਕੈਨੇਡਾ ਤੇ ਹੀ ਆਇਆ, ਸਾਡੀ ਕੁੜੀ ਨੇ ਦਿਖਾਈ। ਕਹਿੰਦੇ, "ਆਹ ਮੇਰੀ ਬੀਬੀ ਜੀ ਦੇਖ ਲਓ।"
ਅੱਛਾ, ਖੁਸ਼ ਹੋ ਗਏ ਉਹ ਕੈਨੇਡਾ ਵਾਲੇ?
ਹੋਰ।
ਹੈਂ?
ਖੁਸ਼ ਹੋ ਗਏ। ਹੱਸਦੇ ਹੈ ਜਵਾਈ, ਪੋਤ ਜਵਾਈ ਹੱਸਦੇ ਹੈ।
ਅੱਛਾ, ਨਾ ਵਧੀਆ ਹੋ ਗਿਆ, ਵਧੀਆ ਹੋ ਗਿਆ। ਉਹ ਬਹੁਤ ਦੁਨੀਆ ਨੇ ਦੇਖਿਆ, ਬਹੁਤ ਦੁਨੀਆ ਨੇ। ਮੈਨੂੰ ਲੱਗਦਾ ਇਹ ਮਤਲਬ ਕੋਈ ਦੇਸ਼ ਐਸਾ ਹੈ ਨਹੀਂ, ਸਭ ਥਾਂ ਤੇ ਪਹੁੰਚ ਗਿਆ ਇਹ। ਬਹੁਤ ਵਧੀਆ।
ਹਾਂ।
ਸਿਹਤ ਸੂਹਤ ਠੀਕ ਹੈ?
ਹਾਂ।
ਸਿਹਤ ਠੀਕ ਹੈ?
ਠੀਕ ਹੈ।
ਹੈਂ?
ਠੀਕ, ਸਹੀ ਤਾਂ ਹੁਣ ਅਹੀਆਂ ਜੇ ਹੁੰਦੀਆਂ, ਉਮਰ ਬੜੀ ਹੁੰਦੀ ਹੈ ਜਦ। ਧੱਕੇ ਤੇ ਹੀ ਫਿਰਦੀਆਂ ਹੁੰਦੀਆਂ।
ਨਹੀਂ, ਨਹੀਂ, ਠੀਕ ਹੈ ਤੁਸੀਂ ਫਿਰ ਵੀ।
ਹਾਂ।
ਠੀਕ ਹੈ। ਆ ਮੁੰਡਾ ਵਧੀਆ ਗੱਲਾਂ ਕਰ ਗਿਆ ਤੁਹਾਡੇ ਨਾਲ।
ਬਹੁਤ।
ਹੈਂ?
ਬਹੁਤ ਸੋਹਣੀਆਂ।
ਹੈਂ?
ਬਹੁਤ ਸੋਹਣੀਆਂ ਕਰ ਗਏ ਤਾਂ।
ਹਾਂ। ਚਿੱਤ ਲੱਗ ਗਿਆ ਫਿਰ ਉਦਣ?
ਹੈਂ?
ਮਨ ਖੁਸ਼ ਹੋ ਗਿਆ ਹੋਣਾ?
ਇਹ ਤਾਂ ਮੈਨੂੰ ਓਪਰਾ ਲੱਗਿਆ ਹੀ ਨਹੀਂ।
ਅੱਛਾ, ਓਪਰਾ ਲੱਗਿਆ ਹੀ ਨਹੀਂ, ਹਾਂ। ਨਹੀਂ, ਮੁੰਡਾ ਵਧੀਆ ਇਹ, ਇਹ ਵਧੀਆ ਕੰਮ ਕਰਦਾ ਇਹ।
ਕਿੱਥੇ ਤੇ ਤੁਸੀਂ, ਕੁਰਾਲੀ ਤੇ?
ਇਹ ਕੁਰਾਲੀ ਦੇ ਛੋਟਾ ਭਰਾ।
ਹਾਂ।
ਮੈਂ ਰੋਪੜ ਤੇ ਹਾਂ।
ਅੱਛਾ।
ਰੋਪੜ ਤੇ ਹਾਂ ਮੈਂ। ਚਲੋ, ਕਦੀ ਕੁਰਾਲੀ ਰੋਪੜ ਲੈ ਕੇ ਜਾਊਂਗੇ ਤੁਹਾਨੂੰ।
ਹਾਂ, ਰੋਪੜ ਵੀ ਲਈ ਰਹੀ ਹੈ।
ਕੁਰਾਲੀ ਘੁੰਮੇ ਹੋਏ, ਗਏ ਕੁਰਾਲੀ ਕਦੀ?
ਉਹ ਕੋਕਟੂ ਵੀ ਆ ਜਾ ਡਾਕਟਰ ਉਰੇ।
ਹਾਂ।
ਡਾਕਟਰ ਨੂੰ, ਆਓ ਜੀ ਡਾਕਟਰ ਸਾਹਿਬ, ਤੁਹਾਨੂੰ ਤਾਂ ਇਹ ਬੁਲਾਉਂਦੇ ਆ ਜੀ। ਆਹ ਲਓ ਜੀ, ਡਾਕਟਰ ਸਾਹਿਬ ਸੂਤਰਧਾਰ ਹੈ ਜੀ। ਡਾਕਟਰ ਬੰਦਾ ਬਹੁਤ ਵਧੀਆ ਕਾਇਮ ਹੈ ਨਾ।
ਬਹੁਤ ਸਾਊ ਹੈ ਤਾਂ, ਬਹੁਤ ਸਾਊ ਹੈ। ਇਹਨੇ ਆਪਣਾ ਬੋਝਾ ਆਪ ਚੱਕਿਆ।
ਨਹੀਂ, ਨਹੀਂ, ਦੇਖੋ, ਆਓ ਜੀ ਡਾਕਟਰ ਸਾਹਿਬ।
ਹਾਂ।
ਆਹ ਕੈਮਰਾ ਪਾਇਓ ਜੀ ਡਾਕਟਰ ਸਾਹਿਬ ਦੇ ਜੀ। ਦੇਖੋ ਜੀ ਡਾਕਟਰ ਸਾਹਿਬ ਏਦਾਂ ਹੀ ਬਹੁਤ, ਇਹ ਤਾਂ ਬਹੁਤ ਵਧੀਆ ਬੰਦੇ ਆ ਜੀ।
ਬਹੁਤ ਬੰਦਾ। ਇਹਨੇ ਤਾਂ ਰੱਖੇ ਹੋਏ ਅਸੀਂ।
ਅੱਛਾ।
ਔਰ
ਦਵਾਈ ਬੂਟੀ ਦੇ ਦਿੰਦੇ ਪੂਰੀ?
ਔਰ ਇਹੀ ਦਵਾਈਆਂ ਦਿੰਦਾ, ਹੋਰ ਕੌਣ ਦਿੰਦਾ?
ਹਾਂ। ਲਓ ਜੀ ਡਾਕਟਰ ਸਾਹਿਬ, ਇਹ ਤੁਹਾਡੀ ਸਭ ਤੋਂ ਪਹਿਲਾਂ ਗੱਲ ਕਰਦੇ ਜੀ।
ਹਾਂ, ਸਿਫਤ ਕਰਦੇ।
ਹਾਂ, ਸਿਫਤ ਨਹੀਂ, ਨਹੀਂ, ਤੁਸੀਂ ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਇਹਨਾਂ ਦਾ ਆਸ਼ੀਰਵਾਦ ਹੈ ਬਜ਼ੁਰਗਾਂ ਦਾ ਜੀ।
ਲਓ ਜੀ, ਆਏ ਇਹ ਤਾਂ ਆਪਣੀ ਦੁਕਾਨ ਛੱਡ ਕੇ ਆ ਗਏ।
ਹਾਂ।
ਉੱਥੇ ਬੈਠੇ ਸੀ ਕਲੀਨਿਕ ਤੇ।
ਹਾਂ।
ਮੈਂ ਕਿਹਾ ਵੀ ਚਲੋ ਚੱਲੀਏ ਬੇਬੇ ਕੋਲ, ਜਦੇ ਆ ਗਏ।
ਫਿਰ ਆਇਆ ਹੁਣ ਘੱਟ ਹੋ ਜਾਂਦੇ ਮਰੀਜ਼, ਹੁਣ ਘੱਟ ਹੋ ਜਾਂਦੇ ਨਾ।
ਸ਼ਾਮ ਨੂੰ।
ਜਾਂ 4-5 ਵੱਜਦੇ ਜਦ ਬਹੁਤ ਹੁੰਦੇ।
ਨਹੀਂ, ਹੁਣ ਬੈਠੇ ਆ ਉੱਥੇ।
ਹਾਂ, ਹਾਂ।
ਹੁਣ ਵੀ ਬੈਠੇ ਆ। ਛੱਡ ਕੇ ਆ ਕੇ ਥੋੜ੍ਹੀ ਦੇਰ ਮਿਲ ਕੇ ਆਈਏ ਤੁਹਾਨੂੰ। ਲਓ ਜੀ, ਬੇਬੇ ਮਹਿੰਦਰ ਕੌਰ ਦੇ ਵੀਡੀਓਜ਼ ਅਸੀਂ ਕੀਤੇ ਨੇ ਜੀ, ਛੋਟੇ ਵੀਰ ਮੇਰੇ ਰਾਜੇਸ਼ ਚੋਪੜਾ ਜੀ ਨੇ, ਔਰ ਕਾਫੀ ਵੀਡੀਓਜ਼ ਵਾਇਰਲ ਹੋਏ ਨੇ। ਪੰਜਾਬੀਓ, ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਇਸ ਕੰਟੈਂਟ ਨੂੰ ਪਸੰਦ ਕਰਦੇ ਹੋ। ਅੱਜ ਫੇਸਬੁੱਕ ਤੇ ਸਾਡੇ ਸਬਸਕ੍ਰਾਈਬਰ ਜਿਹੜੇ ਫਾਲੋਅਰਸ ਹੈ, ਉਹ 4 ਲੱਖ ਪਲੱਸ ਹੋ ਚੁੱਕੇ ਹੈ। ਤੁਹਾਡੀ ਮਿਹਰਬਾਨੀ ਕਰਕੇ ਤੁਸੀਂ ਇਸ ਕੰਟੈਂਟ ਨੂੰ ਪਸੰਦ ਕਰਦੇ ਹੋ, ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ ਔਰ ਸਾਨੂੰ ਹੌਸਲਾ ਅਫਜ਼ਾਈ ਦਿੰਦੇ ਹੋ। YouTube ਤੇ ਫੇਸਬੁੱਕ ਤੇ ਦੋਨੋਂ ਪਾਸੇ ਤੁਸੀਂ ਇਸ ਕੰਟੈਂਟ ਨੂੰ ਲਾਈਕ ਕਰਦੇ ਹੋ। ਹਾਂ, ਥੋੜ੍ਹਾ ਜਿਹਾ ਇੰਸਟਾਗ੍ਰਾਮ ਤੇ ਵੀ ਅਸੀਂ ਇੱਕ ਛੋਟਾ ਜਿਹਾ ਹੁਣ ਪੇਜ ਬਣਾਇਆ, ਉੱਥੇ ਵੀ ਤੁਸੀਂ ਸਾਡੇ ਵੀਡੀਓਜ਼ ਦੇਖ ਸਕਦੇ ਹੋ ਜੀ। ਮੈਂ ਕਿਹਾ ਦੱਸ ਦਈਏ, ਧੰਨਵਾਦ ਕਰ ਦਈਏ।
ਹਾਂ।
ਤੁਸੀਂ ਵੀ ਕਰ ਦਿਓ ਧੰਨਵਾਦ ਸਾਰਿਆਂ ਦਾ ਬੋਲ ਕੇ।
ਆਹੋ, ਧੰਨਵਾਦ ਜੀ ਸਾਰਿਆਂ ਦਾ।
ਹਾਂ, ਲਓ ਜੀ।
ਹਾਂ।
ਠੀਕ ਹੈ, ਬੇਬੇ ਕਹਿੰਦੇ ਧੰਨਵਾਦ ਹੈ ਸਾਰਿਆਂ ਦਾ। ਧੰਨਵਾਦ ਤਾਂ ਬੇਬੇ ਨੇ ਕਿਆ ਕਰਨਾ ਜੀ, ਅਸੀਂ ਕਰਨਾ ਬੇਬੇ ਦਾ ਧੰਨਵਾਦ। ਸਹੀ ਗੱਲ ਤਾਂ ਇਹ ਹੈ, ਮਾਫ਼ ਕਰਨਾ, ਇਹੀ ਗੱਲ ਹੈ ਸਹੀ ਜੀ। ਲਓ ਜੀ ਬੇਬੇ, ਬਹੁਤ ਬਹੁਤ ਸੋਹਣਾ ਲੱਗਿਆ।
ਹਾਂ, ਬਹੁਤ ਸੋਹਣਾ ਲੱਗਿਆ।
ਬਹੁਤ ਸੋਹਣਾ ਲੱਗਿਆ ਜੀ।
ਸਭ ਨੇ ਸਰਾਹਿਆ। ਉਹ ਕਾਹਤੇ ਕਹਿੰਦਾ ਤਾ ਪਿੰਨੀਆਂ?
ਜਗਤਾਰ।
ਹਾਂ।
ਜਗਤਾਰ।
ਵਿਆਹ ਦੇ ਉਹ ਪਿੰਨੀਆਂ ਬਾਰੇ ਪੁੱਛਦਾ ਤਾ, ਪਿੰਨੀਆਂ।
ਕਹਿੰਦਾ ਉਹ ਪਿੰਨੀਆਂ।
ਆਹੋ, ਪਿੰਨੀਆਂ ਦੀ ਗੱਲ ਕਰਦੇ ਸੀ। ਪਿੰਨੀਆਂ ਕਿੱਕਣ ਬਣਦੀਆਂ, ਦੱਸਿਓ ਜਰਾ।
ਪਿੰਨੀਆਂ ਕੇ ਇਹਦੇ ਪਰ ਬਣੂ ਚੁੱਲ੍ਹਿਆਂ ਪਰ।
ਨਾ, ਸਮਾਨ ਕਿਆ ਕਿਆ ਪਾਉਣਾ ਹੈ?
ਸਮਾਨ ਅਗਲਾ ਪੂਰਾ ਪੂਰਾ ਪਾਉਂਦਾ, ਜੇ ਕੋਲ ਕਰਨ ਦਾ ਤੇ ਜਾਂ ਪਤਾ ਹੁੰਦਾ ਵੀ ਭਾਈ ਇੰਨੇ ਤੇ ਇੰਨਾ ਪਾਉਣਾ ਹੈ।
ਆਪਾਂ ਸਾਨੂੰ ਦੱਸੋ ਤਾਂ ਸਮਾਨ, 5 ਕਿੱਲੋ ਬਣਾਉਣੀ ਆ, ਕਿਆ ਲੈ ਕੇ ਆਈਏ?
ਪੈਂਦਾ ਕਿਆ ਕਿਆ ਹੈ?
ਕਿਆ ਲੈ ਕੇ ਆਉਣਾ, ਜਿਹੜੀ ਚੀਜ਼ ਪਾਉਣੀ, ਖੋਆ ਲਿਆਓ।
ਖੋਆ ਲਿਆਓ, ਕਿੰਨਾ ਲੈ ਆਈਏ?
ਭਾਵੇਂ ਕਿਲੋ ਪਾ ਲੈ, ਚਾਹੇ 2 ਕਿਲੋ ਪਾ ਲੈ।
ਚਲੋ, 2 ਕਿਲੋ ਖੋਇਆ ਲੈ ਆਉਂਗੇ। ਹੋਰ ਜੀ?
ਹਾਂ, ਫਿਰ ਆਟਾ।
ਆਟਾ, ਕਿੰਨਾ ਆਟਾ?
2 ਕਿਲੋ ਆਟਾ ਪੈ ਹਾਂ, ਫਿਰ
2 ਕਿਲੋ ਆਟਾ ਹੋ ਗਿਆ ਜੀ। ਫੇਰ ਜੀ? ਗੁੜ, ਸ਼ੱਕਰ, ਚੀਨੀ, ਖੰਡ?
ਉਨੀ ਓ ਚੀਨੀ।
ਅੱਛਾ, 2 ਕਿਲੋ ਚੀਨੀ।
ਬੂਰਾ।
ਬੂਰਾ ਜੀ।
ਹਾਂ।
ਅੱਛਾ, ਹੁਣ ਪਹਿਲਾਂ ਹੁਣ ਸੁਣ ਲਈਏ, 2 ਕਿਲੋ ਹੋ ਗਿਆ ਤੁਹਾਡਾ ਆਟਾ, 2 ਕਿਲੋ ਚੀਨੀ, ਖੰਡ ਜਾਂ ਬੂਰਾ ਹੋ ਗਿਆ ਜੀ, ਹਾਂ। ਤੇ 2 ਕਿਲੋ ਖੋਆ ਹੋ ਗਿਆ ਜੀ।
ਹਾਂ।
ਅੱਛਾ, ਹੋਰ ਕਿਆ ਪਾਉਣਾ ਜੀ?
ਹੋਰ ਜਿਹੜਾ ਚੀਜ਼ ਖਾਣੀ ਆ, ਉਹ ਪਾ ਲਓ।
ਅੱਛਾ, ਦਾਖਾਂ ਦੁੱਖਾਂ ਪਾ ਲਈਏ?
ਦਾਖਾਂ ਪਾ ਲਓ, ਬਦਾਮ ਪਾ ਲਓ, ਕਾਜੂ ਪਾ ਲਓ।
ਕਾਜੂ ਪਾ ਲਓ।
ਹਾਂ।
ਦਾਖਾਂ, ਬਦਾਮ, ਕਾਜੂ ਜੀ। ਹੋਰ ਜੀ?
ਹੋਰ ਕਿਆ ਪਾਉਣਾ ਵਿੱਚ?
ਘੀ?
ਘੀ ਤਾਂ ਪਾਊਗਾ ਹੀ, ਜਿਹੜਾ ਆਟਾ ਘੀ ਮਾ ਹੀ ਭੁੱਜੂਗਾ।
ਹਾਂ, ਘੀ ਮਾ ਹੀ ਭੁੱਜੂਗਾ। ਅੱਛਾ, ਤੁਸੀਂ ਬਣਾ ਦੂੰਗੇ?
ਹਾਂ, ਹੁਣ ਨਹੀਂ ਬਣਾਉਣਾ, ਗਰਮੀ ਆ ਹਲੇ।
ਨਹੀਂ, ਸਰਦੀ ਆ ਜਾਣੀ ਹੁਣ। ਆਪਾਂ ਸਿਆਲ ਨੂੰ ਆ ਜੂਗੇ।
ਦੀਵਾਲੀ ਨੂੰ ਬਣਾਉਂਗੇ।
ਦੀਵਾਲੀ ਨੂੰ, ਦੀਵਾਲੀ ਆ ਗਈ ਬਸ।
ਹਾਂ।
ਅਗਲੇ ਮਹੀਨੇ ਦੀਵਾਲੀ ਹੈ। ਲਓ ਜੀ, ਪਿੰਨੀਆਂ ਬਣਾਉਣੀਆਂ ਜੀ ਬੇਬੇ ਨੇ ਦੀਵਾਲੀ ਨੂੰ ਜੀ। ਔਰ ਜਿਨ੍ਹਾਂ ਨੇ ਬਣਾਉਣੀਆਂ, ਸੰਪਰਕ ਕਰ ਸਕਦੇ ਜੀ। ਜਿਨ੍ਹਾਂ ਨੇ ਬਣਾਉਣੀਆਂ ਆ ਜਾਣੇ ਤੁਹਾਡੇ ਕੋਲ, ਆਰਡਰ ਆ ਜਾਣੇ ਹੁਣ।
ਅੱਛਾ।
ਹਾਂ, ਕੈਨੇਡਾ ਵਾਲੇ ਬਹੁਤ ਪਸੰਦ ਕਰਦੇ ਪਿੰਨੀਆਂ ਬੇਬੇ ਦੇ ਹੱਥ ਦੀਆਂ ਜੀ।
ਅੱਛਾ।
ਅੱਛਾ, ਫਿਰ ਕਿੱਥੇ ਰੱਖਣੀਆਂ ਸੰਭਾਲ ਕੇ?
ਕਿੱਥੇ ਰੱਖਣੀਆਂ? ਜਿੱਥੇ ਅੰਦਰ ਰੱਖਣੇ ਔਰ ਕੁੱਤਿਆਂ ਦੇ ਰਾਹ ਮਾ ਰੱਖਣੀਆਂ।
ਉਹ ਬਾਪੂ ਨੇ ਘੀ ਰੱਖਿਆ ਸੰਭਾਲ ਕੇ ਸੰਦੂਕ 'ਚ।
ਹਾਂ, ਨਾ ਸੰਦੂਕ ਮਾ ਕਾਹਨੂੰ ਰੱਖਣੀਆਂ ਹੈ।
ਅੱਛਾ।
ਬਾਹਰ ਰੱਖ ਲਈ ਨੇ ਪੀਪੇ ਮਾ ਪਾ ਕੇ।
ਅੱਛਾ, ਪੀਪੇ ਮਾ ਪਾ ਕੇ ਰੱਖ ਲੈਣੀਆਂ।
ਹਾਂ।
ਤੇ ਕਦ ਖਾਣੀਆਂ, ਸਵੇਰੇ ਕਿ ਸ਼ਾਮੀਂ?
ਜਦ ਭੁੱਖ ਲੱਗਦੀ ਖਾ ਲਓ।
ਜਦ ਭੁੱਖ ਲੱਗਦੀ ਖਾ ਲਓ ਜੀ। ਅੱਲਾ ਕਮਾਲ ਹੈ। ਹਾਂ। ਠੀਕ ਹੈ। ਲਓ ਜੀ, ਤੁਸੀਂ ਵੀ ਜ਼ਰੂਰ ਕਰਿਓ ਕਮੈਂਟ ਜੀ, ਜੇਕਰ ਪਿੰਨੀਆਂ ਤੁਹਾਡੀ ਦਾਦੀ ਨੇ, ਤੁਹਾਡੀ ਨਾਨੀ ਨੇ, ਤੁਹਾਡੀ ਭੂਆ ਨੇ, ਤੁਹਾਡੀ ਚਾਚੀ ਨੇ, ਤੁਹਾਡੀ ਤਾਈ ਨੇ, ਤੁਹਾਡੀ ਮਾਤਾ ਜੀ ਨੇ ਜਾਂ ਆਂਢ ਗੁਆਂਢ 'ਚ ਤੁਸੀਂ ਕਦੀ ਕਿਸੇ ਬਜ਼ੁਰਗ ਦੇ ਹੱਥ ਦੀਆਂ ਪਿੰਨੀਆਂ ਖਾਧੀਆਂ ਜਾਂ ਖਾ ਰਹੇ ਹੋ ਮੌਜੂਦਾ ਤੌਰ ਤੇ ਵੀ, ਕਮੈਂਟ ਕਰਿਓ, ਆਪਣੇ ਪਿੰਡ ਦਾ ਨਾਮ ਲਿਖਿਓ ਔਰ ਜ਼ਿਲ੍ਹੇ ਦਾ ਨਾਮ ਲਿਖਿਓ ਔਰ ਆਪਣੇ ਮੁਹੱਲਾ, ਗਲੀ ਜੋ ਵੀ ਹੈ, ਸਾਰੀ ਇੰਟਰੋਡਕਸ਼ਨ ਦਿਓ ਜੀ। ਔਰ ਉਸ ਬਜ਼ੁਰਗ ਦਾ ਨਾਮ ਜ਼ਰੂਰ ਲਿਖਿਓ ਜਿਹੜੇ ਤੁਹਾਡੇ ਲਈ ਪਿੰਨੀਆਂ ਬਣਾਉਂਦੇ ਨੇ, ਔਰ ਪਿੰਨੀਆਂ ਕਿੱਦਾਂ ਬਣਦੀਆਂ ਨੇ ਉਹ ਵੀ ਦੱਸਿਓ, ਤੁਸੀਂ ਵੀ ਦੱਸਿਓ। ਇਹ ਕਈ ਤਰੀਕੇ ਨਾਲ ਬਣਦੀਆਂ ਪਿੰਨੀਆਂ।
ਹੈਂ?
ਅਲਸੀ ਦੀਆਂ ਪਿੰਨੀਆਂ ਵੀ ਬਣਾਉਂਦੇ ਆ ਕਈ।
ਅੱਛਾ।
ਅਲਸੀ ਦੀਆਂ।
ਕਾਹਦੀਆਂ?
ਅਲਸੀ ਦੀਆਂ ਪਿੰਨੀਆਂ।
ਮੈਨੂੰ ਨਹੀਂ ਉਹਨਾਂ ਦਾ ਪਤਾ।
ਅੱਛਾ, ਉਹਦਾ ਨਹੀਂ ਪਤਾ ਤੁਹਾਨੂੰ, ਤੁਹਾਨੂੰ ਆਹੀ ਆਉਂਦਾ।
ਹਾਂ।
ਠੀਕ ਹੈ, ਵਧੀਆ।
ਅਸੀਂ ਹੁਣ ਘਰ ਦੇ ਦੁੱਧ ਦਾ ਖੋਆ ਕੱਢ ਲਈਦਾ, ਬਣਾ ਲਈਦੀਆਂ।
ਹਾਂ।